Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਮਿਸ਼ਨ ਨਿਗਰਾਨੀ ਦੇ ਨਾਲ। Punjab ਦੇ ਵਿੱਚ ਅੱਜ ਤੋਂ ਮਿਸ਼ਨ ਨਿਗਰਾਨੀ ਦੀ ਸ਼ੁਰੂਆਤ ਹੋ ਗਈ ਹੈ। ਇਸ ਸੰਬੰਧ ਦੇ ਵਿੱਚ Punjab ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਲਿਖਿਆ ਵੀ ਗਿਆ ਕਿ Punjab ਦੇ ਵਿੱਚ ਅੱਜ ਤੋਂ ਮਿਸ਼ਨ ਨਿਗਰਾਨੀ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਤਹਿਤ Punjab ਦੇ ਵਿੱਚ ਜਿਹੜੇ ਨਸ਼ੇ ਨਾਲ ਲਿਪਤ ਨੌਜਵਾਨ ਨੇ ਉਹਨਾਂ ਦੀ ਘਰ ਵਾਪਸੀ ਹੋਵੇਗੀ, ਨਸ਼ੇ ਤੋਂ ਮੁਕਤ ਹੋਣਗੇ ਤੇ ਨਾਲ ਹੀ ਜਿਹੜੇ ਤਸਕਰ ਨੇ ਉਹਨਾਂ ਨੂੰ ਵੀ ਨੱਥ ਪਾਈ ਜਾਵੇਗੀ ਤੇ ਇਸ ਦੇ ਨਾਲ ਹੀ ਜਿਹੜੇ ਮਾੜੇ ਅਨਸਰ ਨੇ, ਚੋਰ, ਠੱਗ ਨੇ ਜਾਂ ਫਿਰੌਤੀਆਂ ਮੰਗਦੇ ਨੇ, ਉਹਨਾਂ ਨੂੰ ਵੀ ਨਕੇਲ ਪਾਈ ਜਾਵੇਗੀ। ਹਾਲਾਂਕਿ ਜਿਹੜਾ ਮਿਸ਼ਨ ਨਿਗਰਾਨੀ ਸ਼ੁਰੂ ਕੀਤਾ ਗਿਆ, ਇਸ ਦੇ ਵਿੱਚ ਪਿੰਡਾਂ ਨੂੰ ਲਾਮਬੰਦ ਵੀ ਕੀਤਾ ਗਿਆ, ਜਿਸ ਦੇ ਤਹਿਤ Punjab ਦੇ ਪਿੰਡਾਂ ਦੇ ਵਿੱਚੋਂ ਜਿਹੜੇ ਚੌਂਕੀਦਾਰ ਨੇ ਉਹਨਾਂ ਦੇ ਨਾਲ Punjab Police ਨੇ ਸਿੱਧਾ ਰਾਬਤਾ ਕੀਤਾ, ਉਹਨਾਂ ਦੇ ਨਾਲ ਤਾਲਮੇਲ ਬਣਾਇਆ। ਉਸ ਤੋਂ ਬਾਅਦ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਬੁਲਾ ਕੇ, ਐਸਐਸਪੀ ਦਫ਼ਤਰ ਦੇ ਵਿੱਚ ਬੁਲਾ ਕੇ ਜਾਂ ਜਿਹੜੇ ਡੀਐਸਪੀ ਨੇ, ਥਾਣੇਦਾਰ ਨੇ, ਉਹਨਾਂ ਨੂੰ ਉੱਥੇ ਬੁਲਾ ਕੇ ਸੁਚੇਤ ਕੀਤਾ ਗਿਆ ਤੇ ਦੱਸਿਆ ਗਿਆ ਕਿ ਸਿੱਧੇ ਤੌਰ ਤੇ ਸਾਡੇ ਨਾਲ ਤਾਲਮੇਲ ਬਣਾਇਆ ਜਾਵੇ ਤਾਂ ਕਿ ਜਿਹੜਾ ਮਿਸ਼ਨ ਨਿਗਰਾਨੀ ਸ਼ੁਰੂ ਕੀਤਾ ਜਾਵੇ। ਇਸ ਦੇ ਵਿੱਚ ਬਹੁ ਗਿਣਤੀ ਜਿਹੜੇ ਚੌਕੀਦਾਰ ਨੇ ਉਹਨਾਂ ਨੂੰ ਭਰਤੀ ਕੀਤਾ ਗਿਆ, ਉਹਨਾਂ ਨੂੰ ਅਲੱਗ ਤੌਰ ਤੇ ਵਰਦੀਆਂ ਵੀ ਦਿੱਤੀਆਂ ਗਈਆਂ ਨੇ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਲਾਹਮਤਾਂ ਨੇ, ਜਿਹੜੇ ਬੁਰੇ ਕੰਮ ਕਰਨ ਵਾਲੇ ਮਾੜੇ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾ ਸਕੇ, ਨਸ਼ੇ ਤੋਂ ਜਿਹੜੀ ਨਿਜਾਤ ਦਵਾਈ ਜਾ ਸਕੇ, ਨਸ਼ੇ ਨਾਲ ਲਿਪਤ ਜਿਹੜੇ ਨੌਜਵਾਨ ਨੇ ਉਹਨਾਂ ਦੀ ਘਰ ਵਾਪਸੀ ਹੋਵੇ, ਉਹ ਨਸ਼ਾ ਤਿਆਗਣ ਤੇ ਚੰਗੀ ਤੇ ਸੁਹਿਰਦ ਜ਼ਿੰਦਗੀ ਜਿਉਣ। ਹਾਲਾਂਕਿ ਮਿਸ਼ਨ ਨਿਗਰਾਨੀ ਦੇ ਤਹਿਤ ਹੁਣ ਪਿੰਡ-ਪਿੰਡ ਨੂੰ ਲਾਮਬੰਦ ਵੀ ਕੀਤਾ ਜਾਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ Punjab Police ਦੇ ਵੱਲੋਂ ਜਿਸ ਤਰ੍ਹਾਂ ਆਪਰੇਸ਼ਨ ਕਾਸੋ ਦੇ ਤਹਿਤ ਨਸ਼ਾ ਤਸਕਰਾਂ ਨੂੰ ਨਕੇਲ ਪਾਈ ਜਾ ਰਹੀ ਸੀ, ਉਸੇ ਤਰ੍ਹਾਂ ਹੁਣ ਮਿਸ਼ਨ ਨਿਗਰਾਨੀ ਦੇ ਤਹਿਤ ਜਿਹੜੇ ਪਿੰਡਾਂ ਦੇ ਚੌਕੀਦਾਰ ਹੋਣਗੇ ਉਹਨਾਂ ਦਾ ਜਿਹੜਾ ਸਿੱਧਾ ਰਾਬਤਾ ਹੈ Punjab Police ਦੇ ਨਾਲ ਹੋਵੇਗਾ ਤੇ ਜੇਕਰ ਕੋਈ ਮਾੜਾ ਅਨਸਰ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰੀ ਕਰਦਾ ਹੈ ਜਾਂ ਕਿਸੇ ਗਰੋਹ ਦੇ ਨਾਲ ਜੁੜ ਕੇ ਕੋਈ ਅਜਿਹੀ ਕਰਤੂਤ ਕਰਦਾ ਹੈ ਜੋ ਸਮਾਜ ਲਈ ਨੁਕਸਾਨਦੇਹ ਹੈ, ਤਾਂ ਜੋ ਉਸ ਦਾ ਪਤਾ ਸਿੱਧੇ ਤੌਰ ਤੇ Punjab Police ਨੂੰ ਹੋਵੇਗਾ, ਕਿਉਂਕਿ ਰਾਬਤਾ ਡਾਇਰੈਕਟਲੀ ਚੌਕੀਦਾਰ ਨਾਲ ਹੋਵੇਗਾ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਨਕੇਲ ਪਾਈ ਜਾਵੇਗੀ ਤੇ Punjab ਦੇ ਪਿੰਡਾਂ ਨੂੰ ਮੁੜ ਤੋਂ Punjab ਰੰਗਲਾ Punjab ਬਣੇਗਾ, ਜਿਸ ਦੇ ਤਹਿਤ Punjab ਦੇ ਡੀਜੀਪੀ ਦੇ ਵੱਲੋਂ ਵੀ ਕਈ ਵਾਰ ਜ਼ਿਕਰ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਵੀ ਗਿਆ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਨਕੇਲ ਪਾਈ ਜਾਵੇਗੀ ਤੇ ਸਲਾਖਾਂ ਦੇ ਪਿੱਛੇ ਡੱਕਿਆ ਜਾਵੇਗਾ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਵੀ ਜ਼ੋਰ ਦਿੱਤਾ ਗਿਆ ਕਿ ਜਿਹੜੇ ਮਾੜੇ ਅਨਸਰ ਨੇ, ਜੇਕਰ ਉਹ ਅਜਿਹੇ ਭੈੜੇ ਕੰਮ ਛੱਡ ਦਿੰਦੇ ਨੇ, ਤਸਕਰੀ ਦਾ ਕੰਮ ਛੱਡ ਦਿੰਦੇ ਨੇ ਤੇ ਜਿਹੜੇ ਨੌਜਵਾਨ ਨਸ਼ੇ ਨਾਲ ਲਿਪਤ ਨੇ ਉਹ ਵੀ ਨਸ਼ਾ ਤਿਆਗ ਦਿੰਦੇ ਨੇ, ਤਾਂ ਇੱਕ ਬਹੁਤ ਹੀ ਸੁਹਿਰਦਤਾ ਵਾਲੀ ਗੱਲ ਹੈ ਕਿ Punjab ਰੰਗਲਾ Punjab ਦੇ ਵੱਲ ਮੁੜ ਜਾਵੇਗਾ।